ਸਿੱਖ ਰਾਜ ਦਾ ਅੰਤ ਬੜਾ ਦਰਦਨਾਕ ਹੈ। ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਮੈਂ ਬੇਨਤੀ ਕਰਾਂ, ਅਟਾਰੀ ਵਾਲੇ ਸਰਦਾਰ ਨੂੰ ਚਿੱਠੀ ਲਿਖੀ ਸੀ ਮਹਾਰਾਣੀ ਨੇ, ਜਿੰਦਾਂ ਨੇ, ਸੀਤਲ ਸਾਹਿਬ ਨੇ ਲਿਖਿਆ, ਚਿੱਠੀ ਲਿਖੀ ਮਹਾਰਾਣੀ ਨੂੰ ਸ਼ਾਮ ਸਿੰਘ ਨੇ, ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੈਠ ਰਿਹਾ ਕਿ ਚਿੱਤ ਵਿੱਚ ਧਾਰ ਸਿੰਘਾ, ਜੰਗ ਮੁੱਦਕੀ ਫੇਰੂ ਸ਼ਹਿਰ ਵਾਲੇ, ਦੋਵੇਂ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ, ਕਾਹਨੂੰ ਹਾਰਦੇ ਤਾਨੇ ਲੋਕ ਦਿੰਦੇ, ਜਿਉਂਦੀ ਹੁੰਦੀ ਜੇ ਆਏ ਸਰਕਾਰ ਸਿੰਘਾ, ਤੇਗ ਖਾਲਸੇ ਦੀ ਤਾਂ ਖੁੰਡੀ ਨਹੀਂ ਹੋਗੀ, ਪਰ ਆਪਣੇ ਹੋ ਗਿਆ ਗਦਾਰ ਸਿੰਘਾ। ਅਗਲੇ ਸ਼ਬਦ ਉਹਨੇ ਲਿਖੇ ਨੇ, ਅਜੇ ਵਕਤ ਹੀ ਸਮਾਂ ਸੰਭਾਲ ਸਿੰਘਾ, ਰੁੜੀ ਜਾਂਦੀ ਪੰਜਾਬ ਦੀ ਸ਼ਾਨ ਰੱਖ ਲੈ, ਲਹਿੰਦੀ ਦਿਸੇ ਰਣਜੀਤ ਦੀ ਪੱਗ ਮੈਨੂੰ, ਮੋਏ ਮਿੱਤਰਾਂ ਦੀ ਯੋਧਿਆ ਆਣ ਰੱਖ ਲੈ। ਉਹਨੇ ਫਿਰ ਕਿਹਾ ਵੀ ਅਟਾਰੀ ਵਾਲਾ ਸਰਦਾਰ ਤੁਰਿਆ, ਉਹ ਘਰੋਂ ਕਹਿ ਕੇ ਤੁਰਿਆ ਸੀ ਬੀਬੀ ਦੇਸਾਂ ਨੂੰ, ਆਪਣੀ ਘਰਵਾਲੀ ਨੂੰ, ਵੀ ਮੇਰੀ ਚਿਖਾ ਤਿਆਰ ਰੱਖੀਂ, ਵਾਪਸ ਆਵਾਂਗਾ ਤੇ ਕੈਮੀ ਸਦਾ ਲਈ, ਜੇ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਤੇ ਮੈਂ ਜੀਣਾ ਨਹੀਂ। ਆਪ ਸਭ ਨੂੰ ਪਤਾ ਅਟਾਰੀ ਵਾਲਾ ਸਰਦਾਰ ਸਭਰਾਵੀਂ ਸ਼ਹੀਦ ਹੋਇਆ। ਦਾਸ ਤਕਰੀਬਨ ਹਰ ਸਾਲ ਉੱਥੇ ਕਥਾ ਕਰਨ ਜਾਂਦਾ ਹੈ ਫਰਵਰੀ 'ਚ। ਤੇ ਉੱਥੇ ਮੈਂ ਇੱਕ ਬੇਨਤੀ ਕੀਤੀ, ਅਟਾਰੀ ਵਾਲਾ ਸਰਦਾਰ ਜਿੰਨਾ ਜੂਝ ਕੇ ਲੜਿਆ, ਸ਼ਾਹ ਮੁਹੰਮਦ ਨੇ ਉਹਦੀ ਕਿਰਪਾਨ ਦੇ ਸੋਹਲੇ ਖਾਏ। ਉੱਥੇ ਉਹਨੇ ਇਸ ਜੰਗ ਨੂੰ, ਸਭਰਾਵਾਂ ਦੀ ਜੰਗ ਨੂੰ ਬਿਲਕੁਲ ਹਿੰਦੁਸਤਾਨ ਤੇ ਪੰਜਾਬ ਦੀ ਜੰਗ ਮੰਨਿਆ। ਉਹਨੇ ਕਿਹਾ ਪੰਜਾਬ ਵੱਖਰਾ ਹੈ, ਹਿੰਦੁਸਤਾਨ ਵੱਖਰਾ ਹੈ। ਉਹ ਸ਼ਬਦ ਹੈ, ਆਈਆਂ ਪਲਟਨਾਂ ਬੀੜ ਕੇ ਤੋਪਖਾਨੇ, ਅੱਗੋਂ ਸਿੱਖਾਂ ਨੇ ਪਾਸੜੇ ਮੋੜ ਸੁੱਟੇ, ਮੇਵਾ ਸਿੰਘ ਮਾਘੇ ਖਾਂ ਹੋਏ ਸਿੱਧੇ, ਹੱਲੇ ਤਿੰਨ ਪਰੰਗੀ ਦੇ ਤੋੜ ਸੁੱਟੇ, ਸ਼ਾਮ ਸਿੰਘ ਸਰਦਾਰ ਅਟਾਰੀ ਵਾਲੇ ਬਨ ਸ਼ਸਤਰੀ ਜੋੜ ਵਿਛੋੜ ਸੁੱਟੇ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿਭਵਾਂ ਲਹੂ ਨਿਚੋੜ ਸੁੱਟੇ। ਸੁਣਿਓ, ਉਸ ਤੋਂ ਅੱਗੇ ਉਹਨੇ ਸ਼ਬਦ ਕਿਹਾ, ਉਹ ਕਹਿੰਦਾ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਇਹਦਾ ਮਤਲਬ ਪੰਜਾਬ ਹਿੱਸਾ ਨਹੀਂ ਸੀ ਇੰਡੀਆ ਦਾ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ। ਅਟਾਰੀ ਵਾਲੇ ਸਰਦਾਰ ਨੂੰ ਸਹੁੰ ਚੁਕਾਈ ਡੋਗਰਿਆਂ ਨੇ, ਤੂੰ ਭੱਜੇਗਾ ਤੇ ਨਹੀਂ? ਉਹ ਨਹੀਂ ਭੱਜਿਆ। ਪੁਲ ਤੋੜ ਦਿੱਤੇ, ਬਰੂਦ ਦੀ ਥਾਂ ਰੇਤਾ ਤੇ ਸਰ੍ਹੋਂ ਆਈ। ਸੱਤ ਗੋਲੀਆਂ ਅਟਾਰੀ ਵਾਲੇ ਸਰਦਾਰ ਦੀ ਛਾਤੀ, ਸੱਤ ਗੋਲੀਆਂ ਅਟਾਰੀ ਵਾਲੇ ਸਰਦਾਰ ਦੀ ਛਾਤੀ 'ਚ ਵੱਜੀਆਂ ਸਨ। ਉਹਦੇ ਪਿੱਠ ਵਿੱਚ ਸੱਤ ਗੋਲੀਆਂ ਵੱਜੀਆਂ। ਜਦੋਂ ਉਹਦੀ ਬੋਡੀ ਕੱਢੀ ਸੀ, ਕਈ ਗੋਰਿਆਂ ਦੇ ਢੇਰ ਲੱਗਾ ਪਿਆ ਸੀ। ਤੇ ਮੈਨੂੰ ਯਾਦ ਹੈ, ਵੈਸੇ ਮੈਂ ਪੜ੍ਹਿਆ ਨਹੀਂ, ਇੱਕ ਬਜ਼ੁਰਗ ਨੇ, ਢਾਡੀ ਨੇ ਕਿਹਾ, ਕਹਿੰਦੇ ਨੇ ਬਕਾਇਦਾ ਸਲੂਟ ਮਾਰ ਕੇ ਇਹਦੀ ਬੋਡੀ ਕੱਢੀ। ਤੇ ਇਹ ਮੈਂ ਪੜ੍ਹਿਆ ਨਹੀਂ ਸ਼ਬਦ, ਮੈਂ ਕਿਸੇ ਨੇ ਸੁਣਾਇਆ ਏ। ਕਹਿੰਦੇ ਉਹਨਾਂ ਨੇ ਟੋਪ ਲਾਹ ਕੇ ਸਤਿਕਾਰ ਕੀਤਾ ਆਪਣਾ ਗੋਰੇ ਨੇ। ਉਹਨੇ ਕਿਹਾ, ਅਸਲ 'ਚ ਸਰਦਾਰਾ ਤੂੰ ਹਾਰਿਆ ਨਹੀਂ, ਤੈਨੂੰ ਆਪਣਿਆਂ ਨੇ ਹਰਾ ਦਿੱਤਾ ਹੈ, ਅਸੀਂ ਜਿੱਤੇ ਨਹੀਂ, ਤੁਹਾਡਿਆਂ ਨੇ ਸਾਨੂੰ ਜਿਤਾ ਦਿੱਤਾ ਹੈ।